ਹਲਕਾ ਘਨੌਰ ਤੋਂ ਸੁਖਬੀਰ ਸਿੰਘ ਬਾਦਲ ਨੇ ਸਰਬਜੀਤ ਸਿੰਘ ਝਿੰਜਰ ਨੂੰ ਦਿੱਤਾ ਥਾਪੜਾ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਤੇ ਘਨੌਰ ਨੂੰ ਪੰਜਾਬ ਦਾ ਮੋਹਰੀ ਹਲਕਾ ਬਣਾਵਾਂਗੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੱਸਾ ਸੁਖਬੀਰ ਸਿੰਘ ਬਾਦਲ ਨੇ ਪਿੰਡ ਲਾਛੜੂ ਖੁਰਦ ਵਿਖੇ ਸ਼੍ਰੋਮਣੀ ਕਮੇਟੀ ਮੈਂਬਰ ਜਥੇਦਾਰ ਜਸਮੇਰ ਸਿੰਘ ਲਾਛੜੂ ਦੇ ਗ੍ਰਹਿ ਵਿਖੇ ਸ਼ਿਰਕਤ ਕੀਤੀ। ਇਸ ਮੌਕੇ ਯੂਥ ਅਕਾਲੀ ਦਲ ਦੇ ਪ੍ਰਧਾਨ ਅਤੇ ਘਨੌਰ ਹਲਕਾ ਇੰਚਾਰਜ ਸਰਬਜੀਤ ਸਿੰਘ ਝਿੰਜਰ ਅਤੇ ਹੋਰ ਸੀਨੀਅਰ ਅਕਾਲੀ ਆਗੂਆਂ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਵੱਡੇ ਪੱਧਰ ਤੇ ਭਰਵਾਂ ਅਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਰਬਜੀਤ ਸਿੰਘ ਝਿੰਜਰ ਨੂੰ ਹਲਕਾ ਘਨੌਰ ਤੋਂ 2027 ਚੋਣਾਂ ਲਈ ਥਾਪੜਾ ਦਿੱਤਾ ਤੇ ਸੰਬੋਧਨ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਸਾਡੀ ਸਰਕਾਰ ਬਣਾਓ ਤੇ ਉਸ ਮਗਰੋਂ ਅਸੀਂ ਹਲਕਾ ਘਨੌਰ ਨੂੰ ਪੰਜਾਬ ਦਾ ਮੋਹਰੀ ਹਲਕਾ ਬਣਾਵਾਂਗੇ। ਲੋਕਾਂ ਲਈ ਵਿਕਾਸ ਦੇ ਦਰਵਾਜ਼ੇ ਖੋਲ੍ਹਾਂਗੇ। ਉਹਨਾਂ ਕਿਹਾ ਕਿ ਮੈਂ ਘਨੌਰ ਤੋਂ ਸਿਰਫ ਉਮੀਦਵਾਰ ਨਹੀਂ, ਸਗੋਂ ਸਰਬਜੀਤ ਸਿੰਘ ਝਿੰਜਰ ਦੇ ਰੂਪ ਵਿੱਚ ਆਪਣਾ ਛੋਟਾ ਭਰਾ ਦੇ ਕੇ ਜਾ ਰਿਹਾ ਹਾਂ। Media News Punjab ਘਨੌਰ ਤੋਂ ਰਜਿੰਦਰ ਸਿੰਘ ਮੋਹੀ ਦੀ ਰਿਪੋਰਟ।
ਆ ਵੀ ਮੇਰੇ ਵਾਂਗੂ, ਇੱਕ ਤਾਂ ਮੇਰੇ ਵਾਂਗੂ ਦਲੇਰ ਪੂਰਾ ਹੈ। ਹੈਂ?
ਦਲੇਰ ਤਾਂ ਬਹੁਤ ਹੈ ਜੀ।
ਦਲੇਰ ਬਹੁਤ ਹੈ ਜੀ। ਆਪ ਹਨੇਰੀ ਲਿਆਉਂਦਾ ਹੈ, ਲਿਆਉਂਦਾ ਹੈ। ਖੜਦਾ ਹੈ, ਡਾਂਗ ਲਾ ਕੇ ਖੜਦਾ ਹੈ। ਤੁਸੀਂ ਦੇਖੋ, ਇਹਨੇ ਮੈਨੂੰ ਟੈਲੀਫੋਨ ਕੀਤਾ, ਨਾਲ ਦੇ ਨਾਲ ਐਸਐਸਪੀ ਦੀ ਕੀ ਕੀਤੀ ਮੈਂ? ਐਸਐਸਪੀ ਦਾ। ਕਿਸੇ ਟਾਈਮ ਰਾਤ ਨੂੰ 24 ਘੰਟੇ ਜਦੋਂ ਮਰਜ਼ੀ ਮੈਨੂੰ ਫੋਨ ਕਰ ਲੇ।
ਸਰ, ਮੇਰੇ ਤੇ ਵੀ ਪਰਚਾ ਦਿੱਤਾ ਸੀਗਾ, ਪੁੱਛੋ ਜੀ ਇਹਨਾਂ ਨੂੰ।
ਹੁਣ ਐਸ ਕਰਕੇ ਜਿੰਨਾ ਤੁਸੀਂ ਇਹਨੂੰ ਤਗੜਾ ਕਰੋਗੇ, ਓਨੀ ਤਰੱਕੀ ਤੁਹਾਡੇ ਹਲਕੇ 'ਚ ਹੋਊਗੀ। ਸਰਕਾਰ ਬਣਾ ਦਿਓ, ਤੁਸੀਂ ਸਰਕਾਰ ਬਣਾ ਦਿਓ, ਤੁਸੀਂ ਸਰਕਾਰ ਬਣਾ ਦਿਓ।
ਸਾਡੀ ਮਜਬੂਰੀ।
ਜਿਵੇਂ ਗੱਡੀ ਨਹੀਂ ਨਵੀਂ, ਤੁਸੀਂ ਮਹਿੰਦਰਾ ਮਹਿੰਦਰਾ ਸ਼ੋਰੂਮ ਤੋਂ ਕੱਢ ਕੇ ਲੈ ਕੇ ਆਉਂਦੇ, ਥਾਰ ਮੁੰਡੇ ਲੈ ਕੇ ਆਉਂਦੇ ਨਾ, ਥਾਰ ਗੱਡੀ। ਉਵੇਂ ਘਨੌਰ ਨਾ ਬ੍ਰੈਂਡ ਨਿਊ ਕੱਢ ਕੇ ਲਿਆਵਾਂਗੇ ਉੱਥੋਂ ਤੁਹਾਡੇ। ਨਾਲ ਮੇਰੇ ਲਾਛੜੂ ਸਾਹਿਬ ਹੈ, ਦੇਖੋ ਪੂਰੇ ਵੱਡੇ ਬਾਪੂ ਦੇ ਨਾਲ ਦੇ ਸਰ।
ਚੋਣ ਇੰਚਾਰਜ ਹੈ ਨਹੀਂ ਸਾਡੇ।
ਆ ਸਾਰੇ ਦੇ ਕਮਾਂਡ ਰੋਜ਼ ਗੋਡੀ ਹੱਥ ਲਾਏ।
ਮੈਂ ਤਾਂ ਦੋ ਟਾਈਮ
ਨਹੀਂ, ਨਹੀਂ, ਮੈਂ ਤਾਂ ਸਹੀ ਦਿਲੋਂ।
ਤੁਹਾਡਾ ਹੁਕਮ ਹੈ।
ਯਾਰ, ਆਹ ਉਹ ਇਹ ਜਿਹੇ ਲੋਕ ਹੈ ਜਿਹੜੇ ਅਕਾਲੀ ਦਲ ਜਿਨ੍ਹਾਂ ਕਰਕੇ ਤਕੜਾ ਹੈ। ਸਹੀ ਮੈਂ ਤੈਨੂੰ, ਜਿਹੜੇ ਨਵੇਂ ਬੱਚੇ ਨਾ, ਉਹਨਾਂ ਨੂੰ ਪਤਾ ਨਹੀਂ ਇਤਿਹਾਸ ਕੀ ਹੈ। ਉਹਨੂੰ ਪਤਾ ਨਹੀਂ ਕਿ ਟਿਊਬਵੈੱਲ ਜਿਹੜੇ ਖੇਤਾਂ 'ਚ ਪਾਣੀ ਆ ਰਿਹਾ, ਬਾਪੂ ਬਾਦਲ ਨਾ ਦਿੰਦੇ ਤੇ ਇੱਥੇ ਪਾਣੀ ਨਹੀਂ ਆਉਣਾ ਸੀ। ਜੇ ਬਾਪੂ ਬਾਦਲ ਖਾਲ ਨਹੀਂ ਬਣਾਉਂਦੇ, ਜੇ ਬਾਪੂ ਬਾਦਲ ਥਰਮਲ ਪਲਾਂਟ ਨਾ ਬਣਾਉਂਦੇ, ਬਿਜਲੀ ਨਹੀਂ ਆਉਣੀ ਸੀ। ਇਹਨਾਂ ਨੇ ਤਾਂ ਕੁਝ ਬਣਾਇਆ ਨਹੀਂ। ਮੈਂ ਕਿਤੇ ਕਿਤੇ ਸੋਚਦਾ ਜੇ ਬਾਪੂ ਬਾਦਲ ਸਿਆਸਤ 'ਚ
ਹੋਊਗੀ। ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਅੱਜ ਜਿੱਥੇ ਪਹਿਲਾਂ ਸਵਰਗੀ ਅਜੈਬ ਸਿੰਘ ਜੀ ਮੁਖਮੈਲਪੁਰ ਸਾਹਿਬ, ਉਹਨਾਂ ਦੀ ਵਿਸ਼ੇਸ਼ ਤੌਰ ਤੇ ਬਰਸੀ ਤੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਬਹਾਦਰਗੜ੍ਹ ਗੁਰਦੁਆਰਾ ਸਾਹਿਬ ਪਹੁੰਚੇ ਸੀ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਘਨੌਰ ਤੋਂ ਮੈਂਬਰ ਸਤਿਕਾਰਯੋਗ ਜਸਮੇਰ ਸਿੰਘ ਲਾਛੜੂ ਜੀ ਦੇ ਉਹਨਾਂ ਦੇ ਗ੍ਰਹਿ ਵਿਖੇ ਲਾਛੜੂ ਖੁਰਦ ਪਹੁੰਚੇ ਸੀ, ਜਿੱਥੇ ਹਲਕਾ ਘਨੌਰ ਦੇ ਵਿੱਚ ਪਿਛਲੇ ਦਿਨੀਂ ਜਿਹੜੀਆਂ ਚੋਣਾਂ ਹੋਈਆਂ ਸੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ, ਉਹ ਉਮੀਦਵਾਰ ਅਤੇ ਹੋਰ ਜਿਹੜੇ ਜ਼ਿੰਮੇਵਾਰ ਆਗੂ ਸਾਹਿਬਾਨ, ਉਹਨਾਂ ਦੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਲਾਛੜੂ ਸਾਹਿਬ ਦੇ ਗ੍ਰਹਿ ਵਿਖੇ ਲਾਛੜੂ ਸਾਹਿਬ ਵੱਲੋਂ ਰੱਖੀ ਗਈ ਸੀ। ਜਿਹੜੀ ਮੀਟਿੰਗ ਆ, ਮੈਂ ਸਮਝਦਾ ਕਿ ਇੱਕ ਰੱਖੀ ਮੀਟਿੰਗ ਸੀ, ਪਰ ਉਹ ਬਹੁਤ ਵੱਡਾ ਜਿਹੜਾ ਮੈਂ ਸਮਝਦਾ ਕਿ ਜਲਸਾ, ਇੱਕ ਰੈਲੀ ਉਹ ਬਣ ਗਈ। ਸੋ ਬਾਦਲ ਸਾਹਿਬ ਦਾ ਬੜੀ ਗਰਮਜੋਸ਼ੀ ਦੇ ਨਾਲ ਹਲਕਾ ਘਨੌਰ ਦੇ ਸਾਰੇ ਹੀ ਆਗੂ ਸਾਹਿਬਾਨਾਂ ਨੇ ਜਿਹੜਾ ਸਵਾਗਤ ਕੀਤਾ। ਬਾਕੀ ਜਿਹੜੀ ਬਾਦਲ ਸਾਹਿਬ ਦੇ ਹਮੇਸ਼ਾ ਆਸ਼ੀਰਵਾਦ ਦੀ ਗੱਲ ਆ, ਉਹ ਹਮੇਸ਼ਾ ਪਾਰਟੀ ਦੇ ਲਈ ਜਿਹੜੇ ਕੰਮ ਕਰਦੇ ਨੇ ਆਗੂ, ਪਾਰਟੀ ਲਈ ਡਟ ਕੇ ਲੜਾਈ ਲੜਦੇ ਨੇ, ਲੋਕਾਂ ਦੀ ਲੜਾਈ ਲੜਦੇ ਨੇ, ਸੇਵਾ ਕਰਦੇ ਨੇ। ਬਾਦਲ ਸਾਹਿਬ ਖਾਸ ਤੌਰ ਤੇ ਯੂਥ, ਨੌਜਵਾਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸ਼ੁਰੂ ਤੋਂ ਹੀ ਜਿਹੜਾ ਉਹ ਅੱਗੇ ਕੀਤਾ ਹੈ ਪੰਥ, ਪੰਜਾਬ ਤੇ ਪੰਜਾਬੀਅਤ ਦੀ ਪਹਿਰਾਦਾਰੀ ਲਈ ਕੰਮ ਕਰਨ ਲਈ। ਸੋ ਅੱਜ ਜਿੱਥੇ ਉਹਨਾਂ ਨੇ ਲਾਛੜੂ ਸਾਹਿਬ ਜੋ ਸਾਡੇ ਸੀਨੀਅਰ ਆਗੂ ਨੇ, ਉਹਨਾਂ ਦਾ ਧੰਨਵਾਦ ਕੀਤਾ ਕਿ ਕਿਵੇਂ ਇਹ ਪੁਰਾਣੇ ਜਿਹੜੇ ਸਾਡੇ ਲੀਡਰ ਨੇ, ਇਹਨਾਂ ਨੇ ਪਾਰਟੀ ਨੂੰ ਸਾਂਭਿਆ ਹੋਇਆ। ਉਹਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਤੇ ਦਾਸ ਨੂੰ ਵੀ ਜਿਹੜੀ ਆ ਉਹ ਥਾਪੜਾ ਦਿੱਤਾ ਕਿ 2027 ਲਈ ਜਿਹੜੀਆਂ ਕਮਰ ਕੱਸੇ ਕੱਸ ਕੇ ਤਿਆਰੀਆਂ ਖਿੱਚੋ, ਪਿੰਡ ਪਿੰਡ ਜਾਓ, ਹਲਕਾ ਘਨੌਰ ਦੇ ਜਿਹੜੇ ਬਿਖਰੇ ਹੋਏ ਮੋਤੀ ਨੇ, ਜਿਹੜੇ ਅਕਾਲੀ ਆਗੂ, ਮੈਂ ਉਹਨਾਂ ਨੂੰ ਮੋਤੀ ਕਹਿੰਦਾ ਹੁੰਦਾ ਹਮੇਸ਼ਾ ਕਿ ਮੋਤੀ ਨੇ, ਕੋਈ ਨਹੀਂ ਮਾਲਾ ਤੋਂ ਕੋਈ ਦੋ ਮੋਤੀ ਇੱਧਰ ਹੋ ਗਏ, ਕੋਈ ਦੋ ਇੱਧਰ ਹੋ ਗਏ, ਸਾਰੇ ਮੋਤੀਆਂ ਨੂੰ ਇਕੱਠੇ ਕਰਕੇ ਇੱਕ ਮਾਲਾ ਬਣਾਵਾਂਗੇ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਸੀਐਮ ਬਣਾਵਾਂਗੇ। ਸੋ ਪੂਰੇ ਪੰਜਾਬ ਦੇ ਵਿੱਚ ਜਿੱਥੇ ਯੂਥ ਵਿੰਗ ਪੂਰੇ ਪੰਜਾਬ ਦੇ ਵਿੱਚ ਲਾਮਬੰਦੀ ਕਰ ਰਿਹਾ, ਹਰ ਬੂਥ, ਹਰ ਪਿੰਡ ਤੱਕ ਪਹੁੰਚ ਰਿਹਾ, ਉੱਥੇ ਹੀ ਹਲਕਾ ਘਨੌਰ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਮੈਂ ਨੰਗੇ ਪੈਰੀਂ ਹਰ ਪਿੰਡ ਜਾਊਂਗਾ। ਜਿਹੜੇ ਅਕਾਲੀ ਦਲ ਸੋਚ ਵਾਲੇ, ਪੰਜਾਬ ਦੀ ਸੋਚ ਵਾਲੇ, ਪੰਥਕ ਸੋਚ ਵਾਲੇ ਜਿਹੜੇ ਆਗੂ ਸਾਹਿਬਾਨ, ਨੌਜਵਾਨ, ਨਵੀਂ ਫਿਊਚਰ ਦੀ ਡਿਵੈਲਪਮੈਂਟ ਦੀ, ਵਿਕਾਸ ਦੀ ਚ ਸੋਹਣੇ ਪੰਜਾਬ ਦੀ ਸੋਚ ਰੱਖਣ ਵਾਲੇ ਖਾਸ ਤੌਰ ਤੇ ਨੌਜਵਾਨ, ਉਹਨਾਂ ਨੂੰ ਨਾਲ ਲੈ ਕੇ ਜਿਹੜਾ ਇੱਕ ਵਧੀਆ ਕਾਫਲਾ ਘਨੌਰ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਬਣਾਵਾਂਗੇ।
ਸਰ, ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਕੀ ਲੋਕਾਂ ਦੀ ਮੰਗ ਹੈ ਕਿ ਆਉਣ ਵਾਲੀਆਂ ਜਿਹੜੀ ਚੋਣਾਂ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ?
ਦੇਖੋ, ਇਹੋ ਜਿਹੀ ਕੋਈ ਮੰਗ ਨਹੀਂ। ਸ਼੍ਰੋਮਣੀ ਅਕਾਲੀ ਦਲ ਇਕੱਲੇ ਤੌਰ ਤੇ ਚੋਣ ਲੜਨ ਲਈ ਸਮਰੱਥ ਹੈ। ਅਕਾਲੀ ਦਲ ਜਿਹੜਾ ਉਹ ਤਕੜੇ ਹੋ ਕੇ ਆਪਣੇ ਪਿੰਡ ਪਿੰਡ ਜਿਹੜੀ ਆ ਤਿਆਰੀ ਕਰ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਆ ਸਰਕਾਰ ਬਣਾਵਾਂਗੇ। ਬਾਕੀ ਨੌਜਵਾਨਾਂ ਦਾ ਉਤਸ਼ਾਹ ਤੁਸੀਂ ਅੱਜ ਦੇਖਿਆ ਹੋਣਾ ਸੀਗੀ, ਇੱਕ ਮੀਟਿੰਗ ਵੱਡੀ ਰੈਲੀ ਬਣ ਗਈ ਤੇ ਉਤਸ਼ਾਹ ਦੇਖੋ ਨੌਜਵਾਨਾਂ ਦਾ ਕਿੱਥੋਂ ਤੱਕ ਜਿਹੜਾ ਬਾਜ਼ਾਰ ਦੇ ਵਿੱਚੋਂ, ਘਨੌਰ ਦੇ ਵਿੱਚੋਂ ਗੱਡੀ ਲੰਘੀ, ਕਿਵੇਂ ਦੁਕਾਨਦਾਰਾਂ ਨੇ, ਨੌਜਵਾਨਾਂ ਨੇ, ਵਪਾਰੀਆਂ ਨੇ, ਜ਼ਿਮੀਂਦਾਰਾਂ ਨੇ, ਮਜ਼ਦੂਰਾਂ ਨੇ, ਜਿਵੇਂ ਰੇਹੜੀਆਂ ਵਾਲੇ, ਦੇਖੋ ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਿਵੇਂ ਖੜੇ ਹੋ ਹੋ ਕੇ ਹੱਥ ਹਿਲਾ ਕੇ ਜਿਹੜਾ ਸਵਾਗਤ ਕਰ ਰਹੇ ਸੀ। ਸੋ ਇੱਥੋਂ ਲੱਗਦਾ ਕਿ ਲੋਕਾਂ ਦਾ ਜਿਹੜਾ ਮਾਹੌਲ ਆ, ਝੁਕਾਅ ਏ, ਉਹ ਹੁਣ ਇਹ ਸਮਝ ਚੁੱਕੇ ਨੇ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਸੁਖਬੀਰ ਬਾਦਲ ਲਿਆਉਣਾ ਹੀ ਪੈਣਾ।
ਜੀ, ਧੰਨਵਾਦ।